ਕਿੰਨੀਆਂ ਕੁ ਬੱਕਰੀਆਂ ਨੇ ਬਾਈ ਊਂ ਤੁਹਾਡੇ ਲਵੇ ਘਰੇ?
ਬੱਕਰੀਆਂ ਰੱਖਾਂ ਵੀਰੇ ਤੀਹ ਪੈਂਤੀ ਕੀ।
ਤੇ ਭੇਡਾਂ?
ਭੇਡਾਂ ਗਈਆਂ ਸੱਠ ਪੈਂਹਠ।
ਸੱਠ ਪੁਆਇੰਟ ਨੇ ਹੈਂ।
ਹਾਂਜੀ ਵੀਰ।
ਠੀਕ ਆ। ਵਧੀਆ ਕਿਹੜੀਆਂ ਲੱਗਦੀਆਂ ਨੇ ਬਾਈ ਜ਼ਿਆਦੇ? ਭੇਡਾਂ ਦਾ ਕੰਮ ਲੋਟ ਆ ਕਿ ਬੱਕਰੀਆਂ ਦਾ?
ਵੀਰੇ ਸਾਨੂੰ ਤਾਂ ਦੋ ਹੀ ਵਧੀਆ ਨੇ। ਮਿਹਨਤ ਆ ਜੀ।
ਨਾ ਤੁਹਾਨੂੰ ਤੁਹਾਨੂੰ ਦੋ ਵਧੀਆ ਨੇ, ਜਿਵੇਂ ਇਨਕਮ ਕੀ ਚ ਜ਼ਿਆਦੇ ਆ ਕਮਾਈ?
ਹੈਂ? ਹਾਂ ਜੀ, ਹਾਂ ਜੀ। ਇਹਦਾ
ਕੰਨ ਕੁੰਨ ਚੰਗੇ ਨੇ ਬਾਈ, ਕੁਆਲਿਟੀ ਪੱਖੋਂ ਹੱਥ ਨਹੀਂ ਧਰਾਉਂਦੀਆਂ ਬੱਕਰੀਆਂ ਇਹਨਾਂ ਦੀਆਂ।
ਹਾਂਜੀ ਵੀਰੇ ਆਇਆ ਸਾਡੇ ਤਾਂ ਹੁਣ ਬੁੜਿਆਂ ਤੋਂ ਸਿੱਖਦੇ ਹਾਂ ਅਸੀਂ, ਸਾਡੇ ਇੱਕ ਵਾਲੀ ਰੱਖਦੇ ਨੇ ਵੀਰ।
ਅੱਛਾ, ਅ, ਇੱਕ ਵਾਲਾ ਰੱਖਦੇ ਆ, ਉਹਦਾ ਕੀ ਕਾਰਨ ਆ ਬਾਈ?
ਹਾਂ ਜੀ, ਹਾਂ ਜੀ। ਉਹਦਾ ਆਇਆ ਨਾਲੇ ਤਾਂ ਮਜ਼ਬੂਤ ਹੁੰਦਾ ਵੀਰ, ਨਾਲ ਹੀ ਬੱਕਰੀ ਨਹੀਂ ਟੁੱਟਦੀ ਹੈਗੀ ਇੰਨੀ, ਨਾਲੇ ਬੱਚਾ ਵਧੀਆ ਹਾਈਟ ਕਰ ਜਾਂਦਾ ਫਿਰ।
ਠੀਕ ਆ, ਦੇਖ ਲਓ ਨਾ ਹੱਡਾਂ ਪੈਰਾਂ ਦਾ ਜਿਵੇਂ ਮਜ਼ਬੂਤ ਆ। ਅੱਛਾ, ਫਿਰ ਇਹਦੀ ਦੁੱਧ ਕਿੰਨਾ ਇਹਦੀ ਮਾਂ ਥੱਲੇ ਆ?
ਇਹਦੀ ਮਾਂ ਥੱਲੇ ਵੀਰੇ ਹੈਗਾ ਸਾਢੇ ਤਿੰਨ ਚਾਰ ਕਿਲੋ।
ਦੇਖੋ ਬਈ, ਆਹ ਖਾਣ ਦਾ ਇਹਨਾਂ ਦੇ ਸਿਰ ਤੋਂ ਚੱਲਦਾ ਬੱਕਰੀਆਂ ਦਾ, ਇਹ ਪੁਰਾਣੇ ਬਜ਼ੁਰਗ ਨੇ।
ਹਾਂਜੀ
ਇੱਥੇ ਇਕੱਠ ਦੇਖ ਲਓ ਬੱਕਰੀਆਂ ਕਿੰਨੀ ਵੀ ਕਿੰਨਾ ਗਾ, ਤੇ ਸਾਰੇ ਮੇਲੇ ਤੋਂ ਵੱਧ ਇਕੱਠ ਆਹ ਜਗ੍ਹਾ ਤੇ ਅੱਜ। ਸਤਿ ਸ੍ਰੀ ਅਕਾਲ ਬਾਈ, ਆਪਣੀ ਵੀਡੀਓ ਵਿੱਚ ਸਵਾਗਤ ਆ। ਸਪਾਰ ਖੜੇ ਆ ਬਾਈ ਬੱਕਰੀਆਂ ਦੇ ਮੇਲੇ ਦੇ ਵਿੱਚ, ਤੇ ਇੱਥੇ ਬਾਈ ਆਏ ਨੇ ਆਪਣੇ ਲਵੇ, ਤੇ ਇਹਨਾਂ ਦੀ ਬਹੁਤ ਪੁਰਾਣੀ ਬਲੱਡ ਲਾਈਨ ਚੱਲੀ ਜਾਂਦੀ ਆ ਬੱਕਰੀਆਂ ਦੇ ਵਿੱਚ, ਤੇ ਭੇਡਾਂ ਦਾ ਵੀ ਨਾਲ ਦੀ ਨਾਲ ਸ਼ੌਂਕ ਕਰਦੇ ਨੇ। ਤਾਂ ਸਾਰੀ ਗੱਲਬਾਤ ਦਾ ਵੀਡੀਓ ਦੇ ਵਿੱਚ ਦੱਸਦੇ ਆ ਵੀ ਕਿਹੜੀ ਲਾਈਨ ਦੀਆਂ ਬੱਕਰੀਆਂ ਨੇ ਤੇ ਕਿੰਨਾ ਕੁ ਪੁਰਾਣਾ ਇਹਨਾਂ ਦਾ ਇਹ ਕਿੱਤਾ ਗਾ, ਸਾਰੀ ਗੱਲਬਾਤ ਦਾ ਵੀਡੀਓ ਦੇ ਵਿੱਚ ਕਰਾਂਗੇ। ਤੇ ਬਾਈ ਕਿੰਦੀ ਖੜਾ ਆਪਣੇ ਨਾਲ, ਬਾਈ ਅੰਬ ਤੇ ਬਾਈ ਬੱਗਾ। ਇਹਨਾਂ ਇਹ ਬਾਈ ਬੱਗੇ ਆਪਣੀ ਲਿਹਾਜ਼ ਇਹਨਾਂ ਨਾਲ ਰਿਸ਼ਤੇਦਾਰ ਨੇ।
ਰਿਸ਼ਤੇਦਾਰ ਨੇ, ਰਿਸ਼ਤੇਦਾਰ ਨੇ ਸਾਡੇ, ਰਿਸ਼ਤੇਦਾਰ ਨੇ।
ਅੱਛਾ ਠੀਕ ਆ ਬਾਈ, ਪਿੰਡ ਕਿਹੜਾ ਆਪਣਾ?
ਨਾਨਕਪੁਰ ਜੰਗੇੜਾ ਵੀਰੇ, ਜੰਗੇੜਾ ਨਾਨਕਪੁਰ।
ਕਿਹੜਾ? ਜੰਗੇੜਾ। ਇਹ ਕਿੱਥੇ ਰਹਿ ਗਿਆ?
ਇਹ ਅਹਿਮਦਗੜ੍ਹ ਕੋਲ ਰਹਿ ਗਿਆ।
ਅਹਿਮਦਗੜ੍ਹ ਕੋਲੇ ਹੈ।
ਜੰਗੇੜੇ ਦਾ ਪੁਲ ਮਸ਼ਹੂਰ ਆ।
ਠੀਕ ਆ ਬਾਈ, ਇਹ ਬੱਕਰੀਆਂ ਦੇ ਵਿੱਚ ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ?
ਇਹ ਸ਼ੁਰੂ ਤੋਂ ਹੀ ਕਰਦੇ ਆ ਵੀਰੇ ਕੰਮ।
ਚੌਥੀ ਪੀੜ੍ਹੀ?
ਅੰਬ ਕੋਲੇ ਚੱਲ ਕਰ ਅੰਬ ਨੂੰ
ਹਾਂ, ਚੌਥੀ ਪੀੜ੍ਹੀ।
ਚੌਥੀ ਪੀੜ੍ਹੀ ਲੈ ਬਈ ਆ
ਹਾਂ
ਲਾ ਲਾ ਕਰ ਗੱਲ ਜਾ
ਬਾਈ, ਇਹਦੇ ਮਾਈਕ ਲਾਉਣੇ ਆ
ਹਾਂਜੀ,
ਕਰਾ ਨੂੰ।
ਹੁਣ ਆਪਾਂ।
ਨਾ ਕੋਈ ਨਾ।
ਬਾਈਆਂ ਦੀ ਬਾਈ ਚੌਥੀ ਪੀੜ੍ਹੀ ਆ ਗਈ। ਬਾਈ ਭੇਡਾਂ ਵੀ ਰੱਖੀਆਂ ਤੁਸੀਂ?
ਭੇਡਾਂ ਵੀ ਰੱਖੀਆਂ ਵੀਰ।
ਅੱਛਾ ਠੀਕ ਹੈ।
ਹਾਂਜੀ।
ਤੇ ਬੱਕਰੀਆਂ ਕਿਹੜੀ ਲਾਈਨ ਦੀਆਂ ਚੱਲਦੀਆਂ ਨੇ ਕਿ ਆਪਦੀਆਂ ਨੇ ਘਰ ਦੀਆਂ?
ਬੱਕ ਬੱਕਰੀਆਂ ਵੀਰੇ ਪਹਿਲਾਂ ਕਰਦੀ।
ਅੱਛਾ, ਸ਼ੁਰੂ ਤੋਂ ਹੀ ਉਹੀ ਉਹੀ ਲਾਈਨ ਚੱਲਦੀਆਂ ਹੈ।
ਹਾਂਜੀ, ਸ਼ੁਰੂ ਤੋਂ ਸ਼ੁਰੂ ਤੋਂ ਉਹੀ, ਹਾਂਜੀ, ਬੁੜਿਆਂ ਵਾਲੀ ਰਹਿੰਦਾ।
ਤੇ ਸਾਨੂੰ ਬਾਈ ਬੱਕਰੀਆਂ ਵੀ ਦਿਖਾਈ ਚੱਲੋ ਨਾਲ ਦੀ ਨਾਲ ਫੜ ਕੇ, ਤੇ ਬੱਕਰੀਆਂ ਬਾਰੇ ਬਈ ਜਾਣਕਾਰੀ ਲੈਣੇ ਆ, ਕਿਉਂਕਿ ਪੁਰਾਣੇ ਬੰਦੇ ਨੇ ਇਹ।
ਹਾਂਜੀ। ਮਾੜਾ ਮੋਟਾ ਹਾਂ। ਨਹੀਂ ਇਹ ਤਾਂ ਨਹੀਂ ਤੇ ਲਿਆ ਲੋਹੀ,
ਆ ਜੀ ਖੜਾ
ਲਿਆ ਬਾਈ ਲੋਹੀ।
ਲੋਹੀ ਬੱਕਰੀ ਫਾੜਾ ਬੜੀ।
ਤੇ ਹੁਣ ਸੂਈਆਂ ਹੋਈਆਂ ਨੇ ਬੱਕਰੀਆਂ ਕਿ ਗੱਭਣ ਨੇ ਬਾਈ?
ਇਹਨਾਂ ਵਿੱਚ ਗੱਬਣਾ ਵਿੱਚ ਸੂਈ ਨੇ ਵੀਰ।
ਸੂਆ ਕਦੋਂ ਲੈਣੇ ਫਿਰ?
ਸੂਆ ਜ਼ਿਆਦਾਤਰ ਕੱਤੇ ਹੀ ਸੂਨੇ ਵੀਰ।
ਕੱਤੇ ਚ।
ਹਾਂਜੀ ਵੀਰ।
ਠੀਕ ਹੈ, ਹੁਣ ਗੱਭਣ ਨੇ ਵੀ।
ਹਾਂ, ਹੁਣ ਗੱਬਣਾ ਵਿੱਚ ਸੂਈਆਂ ਹੋਈਆਂ ਨੇ।
ਹੂੰ,
ਲਿਆ ਪੁੱਤ, ਇੱਧਰ ਦੀ ਲਿਆ।
ਲਿਆ।
ਲਓ ਜੀ, ਹੁਣ ਬੱਕਰੀਆਂ ਦਿਖਾਉਂਦੇ ਆ ਬਾਈ ਬਾਈਆਂ ਦੀਆਂ।
ਕਿੰਦੀ ਲਿਆ ਤੂੰ ਫਟਾਫਟ, ਤੂੰ ਲਿਆ ਉਹਦੇ ਨਾਲ, ਉਹ ਨਹੀਂ ਪਤਾ ਲੱਗਣਾ।
ਤੇ ਆਹ ਦੇਖ ਲਓ ਵੀ ਬਾਈ, ਜਿਵੇਂ ਹੁਣ ਮੀਂਹਾਂ ਜਿਹਾ ਦਾ ਹਨਾ ਸੀਜ਼ਨ ਵੀ, ਬਾਹਾ ਮੀਂਹ ਪੈ ਗਏ, ਪਰ ਬਾਈਆਂ ਦੀਆਂ ਬੱਕਰੀਆਂ ਵੀ ਸਾਂਭੀਆਂ ਹੋਈਆਂ ਨੇ, ਚੰਗੀਆਂ ਨੇ।
ਹਾਂਜੀ ਹਾਂਜੀ ਹਾਂਜੀ। ਆਹ ਠਾਲ।
ਤੇ ਆਹ ਦੇਖ ਲਓ ਲੋਹੀ ਬੱਕਰੀ। ਬਾਈ ਕੀ ਡਿਟੇਲ ਆ ਬੱਕਰੀ ਦੀ?
ਇਹ ਡਿਟੇਲ ਵੀਰ ਅੱਠ ਦੰਦ ਫਰੈਸ਼ ਆ।
ਅੱਠ ਦੰਦ।
ਹਾਂਜੀ ਵੀਰ, ਦੂਜਾ ਸੂਆ ਸੂਣਾ ਇਹਨੇ।
ਠੀਕ ਹੈ। ਕਿੰਨੇ ਦੰਦਾਂ ਦੇ ਕ੍ਰਾਸ ਕਰਾਈ ਸੀ ਇਹ?
ਅਸੀਂ ਛੇ ਤੇ ਕਰਾਈ ਸੀ।
ਸਿਹਤ ਹੀ ਕਰਾਉਣੇ ਤਕਰੀਬਨ।
ਹਾਂਜੀ ਹਾਂਜੀ, ਛੇ ਛੇ ਤੇ ਵੀਰ, ਛੇ ਤੇ।
ਠੀਕ ਆ, ਵੀ ਹਾਈਟ ਚੱਕ ਜਾਂਦੇ ਨੇ। ਹੈਂ।
ਹਾਂਜੀ ਹਾਂਜੀ ਹਾਂਜੀ।
ਹੂੰ, ਪਹਿਲਾਂ ਨਹੀਂ ਕਰਾਈ ਕਿਤੇ?
ਨਹੀਂ ਵੀਰ, ਛੋਟੀ ਊਂ ਹੋ ਜਾਵੇ ਹੋ ਜਾਵੇ, ਪਰ ਊਂ ਨਹੀਂ ਕਰ। ਹਾਂ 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 ਹਾਂ।
ਚੋਰੀਆਂ ਹੋ ਜੇ ਹੋਏ ਹੈ। ਤੇ ਆਹ ਵੀ ਛੇ ਦੰਦ ਆ? ਅੱਠ?
ਨਹੀਂ, ਇਹ ਵੀ ਅੱਠ ਹੈ। ਹਾਂ, ਨਵੇਂ ਅੱਠ ਦੰਦ ਹੀ ਹੈ।
ਅੱਛਾ, ਅੱਠ ਹੋ ਗਈਆਂ। ਠੀਕ ਆ। ਕਿਵੇਂ ਕਿ
ਪਲੂਣਾ ਬੱਠੇ ਨੂੰ ਦੂਜੇ ਦੂਜੇ ਸੂਈਆਂ ਸੂਣਾ ਇਹਨਾਂ ਨੇ ਵੀਰ।
ਇਹਨਾਂ ਨੇ ਸੋਣਾ ਇੱਕ ਇੱਕ ਸੂਈ ਦਿੱਤਾ ਇਹਨਾਂ ਨੇ।
ਹਾਂ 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 ਜੀ, ਇਹਨੇ ਇਹ ਦੂਜੇ ਨਵੇਂ ਕਰਾਈ ਆ, ਇਹਨੇ ਦੂਜੇ ਸੂਣਾ।
ਹੂੰ, ਹਾਈਟ ਕਿੰਨੀ ਹੋ ਗਈ ਬੱਗੇ ਫੜੀ?
ਕਪਾਈ ਕਰ ਲੈਂਦੇ।
ਫੀਤਾ ਲਾਇਆ ਨਹੀਂ ਹੈ ਬਾਈ, ਹੋਊ ਚਾਲੀ ਇੰਚ ਦਾ ਹੋਊ ਹਨਾ।
ਹਾਂ ਜੀ ਹਾਂ, ਇਹਨੂੰ ਉਹਦੇ ਨਾਲ
ਠੀਕ ਆ। ਆ ਵੀ ਬਾਈ ਇਹਦੇ ਹਾਣ ਦੀ ਆ ਬੱਕਰੀ।
ਹਾਂਜੀ ਹਾਂਜੀ, ਇਹ ਭੈਣਾਂ ਨਹੀਂ ਵੀਰੇ,
ਇੱਕ ਝੋਲੀਆਂ ਨੇ
ਇੱਕ ਇੱਕ ਸਕੀਆਂ ਭੈਣਾਂ ਨੇ ਇਹ, ਇੱਕ ਬੱਕਰੀ ਦੇ ਤਿੰਨ ਨੇ ਹੈ ਬਾਈ।
ਸਕੀਆਂ। ਹਾਂ, ਇਹ ਤਿੰਨ ਨੇ ਵੀਰੇ ਇੱਕ ਬੱਕਰੀ ਦੀਆਂ। ਹਾਂ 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 ਹਾਂ।
ਫਿਰ ਇਹਨਾਂ ਦਾ ਫਰਕ ਆ, ਡੱਬੀ ਆ ਗਈ, ਆ ਲੋਹੀ ਆ ਗਈ।
ਇਹਨਾਂ ਦੀ ਮਾਂ ਡੱਬੀ ਸੀ ਵੀਰ, ਪਿਓ ਲੋਹਾ ਸੀ।
ਅੱਛਾ, ਪਿਓ ਲੋਹਾ ਸੀ, ਇੱਕ ਪੱਠ ਲੋਹੀ ਬਾਗੀ, ਦੋ ਡੱਬੀਆਂ ਗਈਆਂ।
ਹਾਂਜੀ ਹਾਂ ਹਾਂਜੀ ਵੀਰ,
ਆਹੀ
ਠੀਕ ਹੈ।
ਇਹ ਤਿੰਨੇ ਸਕੀਆਂ ਭੈਣਾਂ ਨੇ ਵੀਰ।
ਇਹ ਮਾਂ ਤੇ ਜ਼ਿਆਦਾਤਰ ਰਿਜ਼ਲਟ ਮਾਂ ਤੇ ਲੈ ਗਈਆਂ ਨਾ ਪੱਠਾਂ।
ਹਾਂ ਹਾਂਜੀ ਹਾਂਜੀ, ਮਾਂ ਸੇਲ ਹੋ ਕਰਤੀ ਵੀਰ।
ਹੂੰ, ਮਾਂ ਵੇਚਤੀ, ਪੱਠਾ ਰੱਖ ਕੇ ਫਿਰ ਬੱਕਰੀ ਸੇਲ ਕਰ ਦਿੰਦੇ।
ਜੀ ਵੀਰ। ਹਾਂ, ਬੱਕਰੀ ਕਰ ਦੇਣਾ ਵੀਰ।
ਠੀਕ ਹੈ। ਲਓ ਇਹ ਨਹੀਂ, ਇਹਨੇ ਸੂਆ ਦਿੱਤਾ ਨਹੀਂ ਅਜੇ
ਇਹਨੇ ਪਲੂਣ ਸੂਣਾ ਵੀਰ।
ਪਹਿਲੇ ਸ਼ੂ ਸੁਣਾ
ਇਹਨੇ।
ਹਾਂ ਹਾਂ, ਇਹ ਮਤਲਬ ਕੱਚੇ ਜਿਹੇ ਬੱਚੇ ਸੱਟ ਗਈ ਸੀ ਪਲੂਣ, ਹੁਣ ਦੂਜੇ ਸੂਏ ਨੇ ਸੂਣਾ।
ਇਹ ਇਹ ਸਿੱਟ ਗਈ ਸੀ। ਠੀਕ ਹੈ।
ਹਾਂਜੀ ਹਾਂ, ਇਹਨੇ ਹਾਂ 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 ਹਾਂ, ਤੇ ਇੱਕ ਸੂਏ ਦੀਆਂ ਪੱਠਾਂ ਨੇ ਤਿੰਨੇ ਇਹ।
ਵੀ ਉਹ ਪਹਿਲੇ ਸੂਏ ਸੂ ਮੰਨ ਗਿਆ ਬੱਚੇ ਸਿੱਟ ਗਈ ਸੀ ਕਿਰਾਂ। ਠੀਕ ਹੈ, ਤਿੰਨੇ ਇੱਕ ਸੂਏ ਦੀਆਂ ਨੇ ਬਈ।
ਹਾਂਜੀ ਹਾਂਜੀ ਵੀਰ।
ਹਾਈਟ ਵੀ ਤਕਰੀਬਨ ਇੱਕੋ ਜਿਹੀ ਆ ਇਹਨਾਂ ਦੀ। ਆ ਬੱਕਰੀਆਂ ਦੇਖ ਲਓ ਯਾਰ, ਤਿੰਨਾਂ ਦੀ ਹਾਈਟ ਇੱਕੋ ਜਿਹੀ ਆ।
ਆ ਪੂਰੀ ਬੱਕਰੀ ਠਾ ਦੀ,
ਤੇ ਜਿਹੜੀਆਂ ਵਿੱਚ ਕਹਿ ਦਿੰਦੇ ਆ ਨਾ ਵੀ ਤਿੰਨ ਬੱਚੇ ਪਾਲਦੇ ਨਹੀਂ ਹੈਗੇ ਵੀ ਬੱਕਰੀਆਂ ਥੱਲੇ, ਤਾਂ ਆਹ ਦੇਖ ਲਓ ਤੁਹਾਡੇ ਸਾਹਮਣੇ ਆ ਵੀ ਬਾਈਆਂ ਨੇ ਛੇ ਦੰਦ ਤੇ ਕ੍ਰਾਸ ਕਰਾਈ ਸੀ, ਹੁਣ ਅੱਠ ਅੱਠ ਦੰਦ ਨੇ ਇਹ, ਤੇ ਦੂਜੇ ਦੂਜੇ ਸੂਏ ਸੂਣਗੀਆਂ ਇਹ।
ਆ ਪੂਰੀ ਬੱਕਰੀ।
ਤੇ ਬਾਈ ਜ਼ਿਆਦਾਤਰ ਸ਼ੌਂਕ ਕਿਹੜੀਆਂ ਬੱਕਰੀਆਂ ਦਾ ਹੈਗਾ ਫਿਰ?
ਜ਼ਿਆਦਾਤਰ ਤਾਂ ਵੀਰ ਕਾਲੀਆਂ ਦਾ ਹੀ ਆ। ਹਾਂ, ਵਿੱਚ ਬੋਕ ਛੱਡ ਕੇ ਡੱਬੀਆਂ ਹੋ ਜਾਂਦੀਆਂ ਨੇ।
ਕਾਲੀਆਂ ਦਾ। ਅੱਛਾ ਠੀਕ ਆ।
ਹਾਂਜੀ,
ਆ ਆ
ਕਾਲੀਆਂ ਲੋਹੀਆਂ ਦਿਖਾ ਦੇ ਹੁਣ।
ਇਹ ਬੂਰੀ ਬੱਕਰੀ ਪਹਿਲਾਂ ਤਾਂ ਖਾਨਦਾਨੀ ਬੱਕਰੀ ਚੱਲੀ ਆਉਂਦੀ ਆ ਜੀ।
ਭੂਰੀ ਬੱਕਰੀ ਹੈ ਜਿਵੇਂ। ਅੱਛਾ, ਖਾਣ ਦਾ ਨਹੀਂ
ਹਾਂ, ਗਾਹਾਂ ਦੀ ਗਾਹਾਂ ਪੱਟ ਚੱਲੀ ਜਾਂਦੇ ਆ।
ਹੁਣ ਲੋਹੀਆਂ ਕਾਲੀਆਂ
ਇਹ ਬਾਈ। ਕਹਿੰਦੇ ਜਿਹਦੇ ਆ ਕੰਡ ਜੀ ਹੋਵੇ, ਜਿਵੇਂ ਕਹਿੰਦੇ ਦੁੱਧ ਵੀ ਵੱਧ ਹੁੰਦਾ ਉਹਦੇ ਥੱਲੇ ਹੈਂ।
ਹਾਂ, ਨਹੀਂ ਨਹੀਂ, ਇਹ ਕੋਈ ਚੱਕਰ ਨਹੀਂ ਜੀ, ਦੁੱਧ ਤਾਂ
ਅੱਛਾ,
ਦੁੱਧ ਤਾਂ ਸੇਵਾ ਦਾ ਜੀ,
ਸੇਵਾ ਦਾ।
ਸੇਵਾ ਦਾ।
ਹਾਂਜੀ ਹਾਂਜੀ
ਕੱਲੀ ਕੰਡ ਵੀ ਕੀ ਕਰੂ ਵੀਰੇ, ਜੇ ਕੁਛ ਪਾਇਆ ਹੀ
ਠੀਕ ਹੈ।
ਹਾਂ ਜੀ ਹਾਂ,
ਨਾ।
ਹਾਂ ਨਾ, ਮਹਾ ਵਿੱਚ ਕਹਿੰਦਾ ਵੀ ਕੰਡ ਵਾਲੀ ਬੱਕਰੀ ਕਹਿੰਦੇ ਦੁੱਧ ਵੱਧ ਦਿੰਦੀ ਆ ਦੂਜੇ ਨਾਲੋਂ।
ਸਹੀ ਹੈ। ਨਹੀਂ ਨਹੀਂ ਵੀਰਾ,
ਚਲੋ ਪਹਿਲਾਂ ਪੁਰਾਣੇ ਬੁੜੇ ਕਹਿੰਦੇ ਸੀ
ਹਾਂ ਸਹੀ ਗੱਲ ਹੈ।
ਹਾਂ।
ਕੰਡ ਵਾਲੀਆਂ ਮਸ਼ਹੂਰ ਸੀ,
ਉਹ ਡੱਬੀ ਪੱਟ,
ਹੂੰ,
ਹੁਣ ਤਾਂ ਸੇਵਾ ਤੇ ਆਈ ਮਤਲਬ
ਡੱਬੀ ਪੱਟ।
ਠੀਕ ਹੈ।
ਤੇ ਹੁਣ ਆਪਾਂ ਕੁਛ ਪਾਉਣਾ ਹੀ ਨਹੀਂ ਵੀਰੇ।
ਹਾਂ ਹਾਂ ਹਾਂ। ਤੇ ਬਾਈ ਇਹਨਾਂ ਨੂੰ ਖੁਰਾਕ ਕੀ ਪਾਉਂਦੇ ਹੋ ਬੱਕਰੀਆਂ ਨੂੰ?
ਇਹਨਾਂ ਨੂੰ ਖੁਰਾਕ ਵੀਰੇ ਮੱਕੀ ਛਿਲਕਾ।
ਹੂੰ, ਮੱਕੀ ਕਿਵੇਂ ਜੇ ਪਾਉਂਦੇ ਹੋ, ਦਲਡ ਕੇ ਪਾਉਂਦੇ ਹੋ ਕਿ ਸਾਬਤ ਹੀ ਛੱਡਦੇ ਹੋ ਬਾਈ?
ਨਹੀਂ ਵੀਰੇ, ਦੋ ਫੜ ਕਰਕੇ ਪਾਉਂਦੇ ਅਸੀਂ।
ਆ ਦੋ ਫਾੜ ਕਰਕੇ ਹੈ।
ਹਾਂ ਵੀਰੇ,
ਇੱਕ ਤਾਂ ਮੱਕੀ ਹੋ ਗਈ ਬਾਈ, ਹੋਰ ਛੋਲਿਆਂ ਦਾ, ਹੋਰ ਤਾਂ ਨਹੀਂ ਕੁਛ ਪਾਉਂਦੇ?
ਤੇ ਇੱਕ ਛਿਲਕਾ ਪਾਉਂਦੇ ਵੀਰੇ। ਹਾਂ ਵੀਰੇ, ਨਾ ਹੋਰ ਨਹੀਂ ਵੀਰੇ ਪਾਉਂਦੇ, ਬਾ ਬਾਹਰ ਜਾਂਦੇ ਆ ਵੀਰੇ।
ਬਾਹਰ ਚਰਾਉਂਦੇ ਬਸ। ਇਹਨਾਂ ਉਹਦੇ ਨਹਿਰ ਆ ਨਾ ਤੁਹਾਡੇ ਕੋਲੇ,
ਨਹਿਰ ਲਵੇ ਆ, ਪਲਾਟ ਪਲੂਟ ਹੈਗੇ ਨੇ, ਬਾਕੀ ਸਾਡੇ ਦਰਖਤ ਵਧੀਆ ਵੀਰੇ। ਹਾਂ
ਦਰਖਤ ਵਧੀਆ ਹੈ ਨਾ।
ਉਹ ਘਰੇ
ਹਾਂ, ਸਰਦਾ ਵਧੀਆ।
ਹੂੰ, ਆਹ ਦੇਖ ਲਓ ਬਾਈ ਡੱਬੀ ਬੱਕਰੀ ਇਹਨਾਂ ਦੀ ਇੱਕ ਹੋਰ।
ਸੇਵਾ ਵੱਧ ਕਰਦੇ ਆ,
ਇਹ ਬਾਈ ਡੱਬਾ ਬੱਕਰਾ ਲਿਆਂਦਾ ਸੀ ਫਿਰ?
ਨੀਰਾ ਪਾ ਦਿੰਦੇ ਆ।
ਇਹ ਡੱਬਾ ਬੋਕ ਛੱਡਿਆ ਸੀ ਵੀਰੇ।
ਇਹ ਆਪਣੀਆਂ ਬੱਕਰੀਆਂ ਚ ਸੀ ਕਿ ਕਿਸੇ ਹੋਰ ਲਿਆਂਦਾ ਸੀ ਘਰ ਚੋਂ?
ਨਹੀਂ ਨਹੀਂ, ਇਹ ਮੱਟੀ ਬਾਈ ਤੋਂ ਲੈਂਦਾ ਜੀ।
ਅੱਛਾ, ਮੱਟੀ ਤੋਂ ਲਿਆਂਦਾ ਸੀਗਾ।
ਹਾਂ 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 ਬਾਈ, ਉਹ ਹਾਂ ਵੀਰੇ।
ਹਾਂ, ਭਿੰਡਰਾਂ ਵਾਲਾ ਮੱਟੀ। ਅੱਛਾ, ਉਹਦੇ ਘਰੋਂ ਲਿਆਂਦਾ ਸੀ ਹੈਂ। ਠੀਕ ਹੈ।
ਉਹ ਮੁੰਡੇ ਉਹ ਲੋਹੀਆਂ ਕਾਲੀਆਂ ਲਿਆ,
ਉਹ ਵੀ ਬਾਈ ਬਲੱਡ ਲਾਈਨ ਚੰਗੀ ਆ।
ਹਾਂਜੀ,
ਤੇ ਤੁਸੀਂ ਆਹ ਬੱਕਰੀਆਂ ਦੇਖ ਲਓ, ਇਹ ਇਹ ਵੀ ਉਹਨਾਂ ਦਾ ਖੂਨ ਆ ਗਿਆ ਵਿੱਚ।
ਲੋਹੀਆਂ ਕਾਲੀਆਂ ਲਿਆਓ।
ਇਹ ਫਿਰ ਕਾਲੀਆਂ ਤੇ ਛੱਡਿਆ ਸੀ ਡੱਬਾ ਬੱਕਰਾ?
ਇਹ ਹਾਂ ਵੀਰ, ਕਾਲੀਆਂ ਬੱਕਰੀਆਂ ਛੱਡਿਆ ਸੀ।
ਇੱਕ ਮਿੰਟ ਖੜ ਜਾ,
ਅੱਛਾ, ਕਾਲੀਆਂ ਤੇ ਛੱਡਿਆ ਸੀ ਹੈਂ।
ਆ ਕਰ ਲੈਂਦੇ ਗੱਲ ਨੂੰ ਪੂਰੀ।
ਠੀਕ ਆ। ਲਓ ਬਈ ਆਹ ਡੱਬੀਆਂ ਬੱਕਰੀਆਂ ਨੇ ਇਹਨਾਂ ਦੀਆਂ। ਤੇ ਸ਼ੌਂਕ ਕਹਿੰਦੇ ਸਾਨੂੰ ਕਾਲੀਆਂ ਦਾ, ਹੁਣ ਤੁਹਾਨੂੰ ਕਾਲੀਆਂ ਬੱਕਰੀਆਂ ਦਿਖਾਉਂਦੇ ਆ।
ਕਾਲੀਆਂ
ਲੋਹੀਆਂ ਕਾਲੀਆਂ ਲਿਆਓ ਹੁਣ।
ਲੋਹੀਆਂ ਤੇ ਕਾਲੀਆਂ ਲਿਆ ਬਾਈ, ਲੈ ਬੱਕਰੀਆਂ। ਕਿੰਨੀਆਂ ਕੁ ਬੱਕਰੀਆਂ ਨੇ ਬਾਈ ਊਂ ਤੁਹਾਡੇ ਲਵੇ ਘਰੇ?
ਬੱਕਰੀਆਂ ਰੱਖਾਂ ਵੀਰੇ ਤੀਹ ਪੈਂਤੀ ਕੀ, ਭੇਡਾਂ ਗਈਆਂ ਸੱਠ ਪੈਂਹਠ।
ਤੇ ਭੇਡਾਂ ਸੱਠ ਪੁਆਇੰਟ ਨੇ ਹੈਂ।
ਹਾਂਜੀ ਵੀਰ।
ਠੀਕ ਆ। ਵਧੀਆ ਕਿਹੜੀਆਂ ਲੱਗਦੀਆਂ ਨੇ ਬਾਈ ਜ਼ਿਆਦੇ? ਭੇਡਾਂ ਦਾ ਕੰਮ ਲੋਟ ਆ ਕਿ ਬੱਕਰੀਆਂ ਦਾ?
ਵੀਰੇ ਸਾਨੂੰ ਤਾਂ ਦੋ ਹੀ ਵਧੀਆ ਨੇ।
ਮਿਹਨਤ ਆ ਜੀ।
ਨਾ ਤੁਹਾਨੂੰ ਤੁਹਾਨੂੰ ਦੋ ਵਧੀਆ ਨੇ, ਜਿਵੇਂ ਇਨਕਮ ਕੀ ਚ ਜ਼ਿਆਦੇ ਆ ਕਮਾਈ
ਹੈਂ ਹਾਂ ਜੀ ਹਾਂ ਜੀ। ਇਹਦਾ ਹੁਣ ਸਾਰਿਆਂ ਨੂੰ ਪਤਾ ਬੱਕਰੀਆਂ ਜੀ। ਹਾਂ ਜੀ ਹਾਂ।
ਬੱਕਰੀਆਂ ਚ ਹੁਣ।
ਇਹ ਸਾਡਾ ਮੁੰਡਾ ਪਹਿਲਾਂ ਭੇਡਾਂ ਚਾਰਦਾ ਸੀ, ਹੁਣ ਬੱਕਰੀਆਂ
ਠੀਕ ਹੈ।
ਹਾਂਜੀ
ਇਹ ਪਹਿਲਾਂ ਭੇਡਾਂ ਦਾ ਸ਼ੌਂਕ
ਵੱਧ ਹੋ ਗਿਆ।
ਜੀ ਹਾਂ, ਚਾਰੀਆਂ ਤਿੰਨ ਚਾਰ ਸਾਲ ਵੀਰੇ।
ਸੀ। ਭੇਡਾਂ ਕਿਹੜੀਆਂ ਨੇ ਬਾਈ?
ਭੇਡਾਂ ਬਹੁਤ ਚਾਰੀਆਂ
ਭੇਡਾਂ ਜਮਨਾ ਪਾਰੀ ਵੀਰ।
ਜਾਮਣਾਪੁਰੀ ਹੈ।
ਹਾਂਜੀ।
ਲਓ ਬਈ ਆਹ ਕਾਲੀਆਂ ਬੱਕਰੀਆਂ ਦੇਖ ਲਓ, ਇਹਨਾਂ ਦਾ ਮੂੰਹ ਦਿਖਾਈ ਬਾਈ, ਲੈ ਨੇੜੇ ਆ ਕੇ ਦਿਖਾ ਦੇ। ਇਹ ਦੋਨੇ ਭੈਣਾਂ ਨੇ। ਇਹ ਵੀ ਛੇ ਛੇ ਦੰਦ ਨੇ ਕਿ ਅੱਠ ਅੱਠ ਹੋ ਗਈਆਂ?
ਨਹੀਂ, ਇਹ ਅੱਠ ਨਵੇਂ ਅੱਠ ਅੱਠ ਹੋਈਆਂ ਨੇ ਵੀਰ।
ਨਵੇਂ ਅੱਠ ਅੱਠ ਹੈ।
ਆ
ਹੂੰ, ਥੱਲੋਂ ਬਾਈ ਮੂੰਹ ਦਿਖਾ। ਹਾਂ
ਥੱਲੇ ਵਗ।
ਦੇਖੋ ਵੀ ਤੇ ਬਾਈ ਬੱਕਰੀਆਂ ਫਿਰ ਵੇਚ ਬੂਚ ਵੀ ਦਿੰਦੇ ਹੋ ਕਿ ਐ ਵੇਚਦੇ ਨਹੀਂ ਹੈਗੇ?
ਨਾ ਕੋਈ ਸ਼ੌਂਕ ਨਾਲ ਲਵੇ ਚੰਗਾ, ਫਿਰ ਦੇ ਵੀ ਦੇਈਦੀ ਆ।
ਦੇ ਵੀ ਦਿੰਦੇ ਆ ਜੀ ਕੋਈ
ਹਾਂਜੀ
ਹਾਈਟ ਬਈ ਤਕਰੀਬਨ ਯਾਰ ਅਠੱਤੀ ਉਨਤਾਲੀ ਇੰਚ ਸਾਰੀਆਂ ਬੱਕਰੀਆਂ ਦੀ ਆ, ਤੇ
ਲੈ ਵੀ ਲੋਈਆਂ ਲਿਆ ਫਿਰ।
ਹਾਂਜੀ ਵੀਰ।
ਇਹਦੇ ਉੱਤੇ ਹੀ ਆ ਵੀ ਚਾਲੀ ਤੱਕ ਵਗ ਜਾਂਦੀਆਂ ਨੇ ਬੱਕਰੀਆਂ ਬੜੇ ਆਰਾਮ ਨਾਲ ਇਹਨਾਂ ਦੀਆਂ।
ਹਾਂ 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 ਹਾਂਜੀ ਹਾਂਜੀ ਵੀਰ।
ਤੇ ਪਹਿਲੀ ਵੀਡੀਓ ਆ ਇਹਨਾਂ ਦੀ ਮੈਨੂੰ ਲੱਗਦਾ। ਹਾਂ, ਪਹਿਲਾਂ ਤਾਂ ਨਹੀਂ ਬਣਾਈ ਬਾਈ ਕਿਸੇ ਨੇ?
ਨਹੀਂ ਵੀਰੇ, ਪਹਿਲੀ ਬਣਾਈ ਆ।
ਹਾਂ, ਪਹਿਲੀ ਆ ਨਾ। ਲੋਹੀਆਂ ਪੱਠਾਂ ਦੇਖ ਲਓ। ਕਿੰਨੇ ਦੰਦ ਆ? ਆਹ
ਇਹ ਪਲੂਣ ਹੈ ਵੀਰ, ਛੇ ਦੰਦ ਆ।
ਛੇ ਦੰਦ, ਠੀਕ ਹੈ, ਛੇ ਦੇ ਚੱਕੇ ਨੇ ਨਾ।
ਹਾਂਜੀ, ਛੇ ਦੇ ਚੱਕੇ ਨੇ।
ਆ ਗਰਦਨ ਦੇਖੋ ਬਾਈ ਕਿੰਨੀ ਲੰਮੀ ਆ ਇਹਦੀ,
ਹਾਂਜੀ ਵੀਰ।
ਨਕੌੜਾ ਦਿਖਾ, ਨਕੌੜਾ ਨੱਕ
ਤੇ ਨੱਕ ਦਿਖਾ, ਦੇਖ ਲਓ ਬਾਈ ਬੱਕਰੀ ਸਾਰੀ। ਆਹ ਦੇਖ ਲਓ, ਸਿੰਗੀਆਂ ਬਰੀਕ ਹੀ ਨੇ ਨਾ ਬਈ ਇਹਨਾਂ ਦੀਆਂ।
ਜਾਣ ਦੇ ਨੂੰ ਪੁੱਤ, ਜਾਣ
ਹਾਂ ਵੀਰ, ਹਾਂ ਹਾਂ ਜਾਣ ਦੇ।
ਹੂੰ, ਠੀਕ ਹੈ। ਇਹ ਗੱਭਣ ਆ ਨਾ,
ਇਹ ਇਹ ਪਲੂਣ ਪੱਠ ਗੱਭਣ ਕਰਾਈ ਹੁਣ, ਪਲੂਣ ਸੂਣਾ ਇਹਨੇ, ਪਹਿਲੇ ਸੂਣਾ।
ਪਹਿਲੇ ਸੂਏ
ਪਹਿਲੇ ਸੂਣਾਗਾ।
ਹਾਂਜੀ ਵੀਰ, ਜ਼ਿਆਦਾਤਰ ਇਹ ਥਣਾ ਤੇ ਮਾੜਾ ਕੈਮਰਾ ਮਰਾ ਦਿੱਤੇ ਜਾਣਾ।
ਠੀਕ ਹੈ।
ਹਾਂ
ਥਾਣਾ ਮਾਰੀ, ਥਾਣਾ ਤੇ ਉਧਰੋਂ ਮਾਂਗਰ ਦੀ ਮਾਰ ਦੇ, ਮਾਂਗਰ ਦੀ, ਮਾਂਗਰ ਦੀ
ਪਹਿਲੇ ਸੂਏ ਸੂਣਾ ਪੜਨੇ ਨੇ।
ਥਾਣਾ ਥੱਲੋਂ ਦਿਖਾ ਦੇ। ਦੇਖ ਲਓ ਬਾਈ ਥਾਣਾ, ਇਹਨੇ ਪਹਿਲੇ ਸੂਣਾ ਹੈ।
ਹਾਂਜੀ ਹਾਂਜੀ ਵੀਰ, ਛੇ ਦੰਦ।
ਹੂੰ, ਸੇ ਦੰਦ ਆ ਬਾਈ ਬੱਕਰੀਆਂ ਦੇਖ ਲਓ, ਕੰਨ ਕੁੰਨ ਚੰਗੇ ਨੇ ਬਾਈ, ਕੁਆਲਿਟੀ ਪੱਖੋਂ ਹੱਥ ਨਹੀਂ ਧਰਾਉਂਦੀਆਂ ਬੱਕਰੀਆਂ ਇਹਨਾਂ ਦੀਆਂ ਬੱਕਰੀਆਂ।
ਹਾਂਜੀ
ਤੇ ਆਸੇ ਪਾਸੇ ਬਾਈ ਇਕੱਠ ਵੀ ਦਿਖਾ ਦੇ ਕਿਰਾਂ, ਜੇ ਕਹਿੰਦੇ ਚੰਗੀ ਚੀਜ਼ ਹੋਵੇ ਤਾਂ ਇਕੱਠ ਹੋ ਜਾਂਦਾ। ਆਪਾਂ ਕੱਲੀਆਂ ਗੱਲਾਂ ਨਹੀਂ ਕਰਦੇ, ਵਿੱਚ ਕਹਿੰਦੇ ਆ ਵੀ ਕੱਲੀਆਂ ਗੱਲਾਂ ਹੀ ਕਰੀ ਜਾਂਦੇ ਨੇ ਇਹ।
ਹਾਂਜੀ ਹਾਂ।
ਆਹ ਇਕੱਠ ਦਿਖਾ ਦੇ ਇੱਧਰ।
ਆ ਵੀਰੇ ਭੈਣਾਂ ਸਕੀਆਂ।
ਸਕੀਆਂ ਭੈਣਾਂ ਨੇ ਬਾਈ, ਇੱਕ ਮਾਵਾਂ ਦੀਆਂ ਬਾਈ।
ਹਾਂਜੀ ਵੀਰੇ, ਇੱਕ ਮਾਂ ਦੀ। ਹਾਂਜੀ।
ਉਹ ਬੱਚੇ ਕਿੰਨੇ ਕਿੰਨੇ ਦਿੰਦੀਆਂ ਨੇ? ਤਿੰਨ ਤਿੰਨ ਕਿ ਦੋ ਦੋ?
ਇਹਦਾ ਵੀਰੇ ਇੱਕ ਵੀ ਦੇ ਦਿੰਦੀ ਆ, ਦੋ ਵੀ ਦੇ ਦਿੰਦੀ ਆ,
ਦੋ ਵੀ ਸੇਵਾ ਦੀ
ਅੱਛਾ, ਸੇਵਾ ਦੇ ਹਿਸਾਬ ਨਾਲ ਹੈ।
ਤਿੰਨ ਵੀ ਦੇ ਦਿੰਦੇ ਆ, ਸੇਵਾ। ਹਾਂ ਬਾਕੀ ਬਸ।
ਜਿਹਦੀ ਜਿਹੜੀ ਬੱਕਰੀ ਬਈ ਅਸਲ ਇੱਕ ਕਹਿੰਦੇ ਹੁੰਦੇ ਆ ਨਾ ਵੀ ਜਿਆਦਾ ਉਹ ਵੱਡੀ ਹੋਵੇ, ਪੇਟੀ ਵੱਡੀ ਹੋਵੇ ਬੱਕਰੀ ਦੀ ਪੇਟ।
ਹਾਂ ਵੀਰ,
ਅੱਛਾ,
ਉਹ ਤਾਂ
ਬਾਡੀ ਹੋਵੇ ਫੁੱਲ।
ਹੂੰ
ਪੈਂਦਾ ਫਰਕ ਵੀਰੇ।
ਹਾਂ ਪੈਂਦਾ ਵੀਰੇ।
ਹੂੰ ਫਰਕ ਪੈਂਦਾ ਉਹਦਾ ਬੱਚਿਆਂ ਤੇ ਹੈ ਨਾ, ਵੀ ਬੱਚੇ ਜਾਂ ਤਾਂ ਮਜ਼ਬੂਤ ਆਉਣਗੇ ਜਾਂ ਵੱਧ ਦਊ।
ਹਾਂ ਹਾਂ ਵੀਰੇ, ਮੁਝ ਹਾਂ ਜੀ ਹਾਂ ਵੀਰੇ,
ਹੂੰ,
ਬਾਕੀ ਗੱਲ ਫੇਰ ਸੇਵਾ ਦੀ ਆ ਹੁਣ ਜੇ
ਸਹੀ ਗੱਲ ਆ, ਵੱਡੇ ਹਾਂ ਸੇਵਾ ਦੀ।
ਅੱਛਾ, ਸੇਵਾ ਹਨਾ।
ਬੱਚੇ ਫੇਰ ਹੀ ਵਧੀਆ, ਜੇ ਹੁਣ ਸੇਵਾ ਪਾਵਾਂਗੇ ਕੁਛ ਆਪਾਂ ਨਾ
ਹਾਂ, ਅੱਛਾ, ਘਰ ਦੀਆਂ ਨੇ।
ਇਹ ਬਲੂਣੇ ਘਰ ਦੀਆਂ ਪੱਠੇ ਵੀਰੇ ਆਪਣੇ। ਹਾਂਜੀ ਹਾਂ।
ਤੇ ਬਾਈ ਫਿਰ ਇਹਨਾਂ ਤੇ ਇਨਬਰੀਡਿੰਗ ਤਾਂ ਨਹੀਂ ਕਰਾਉਂਦੇ ਵੀ ਬੱਕਰਾ ਇਹਨਾਂ 'ਚ ਛੱਡੀ ਜਾਂਦੇ ਹੋ, ਅ- ਅਲੱਗ ਲਿਆਉਂਦੇ ਹੋ ਕਿ ਇਹਨਾਂ 'ਚ ਹੀ?
ਨਾ ਅਸੀਂ ਤਾਂ ਛੱਡਦੇ ਆ ਵੀਰੇ। ਨਹੀਂ ਨਹੀਂ ਨਹੀਂ, ਇਹਨਾਂ ਦੇ ਵੀ ਛੱਡ ਦਿੰਦੇ ਆ।
ਵਿੱਚੋਂ ਵੀ ਛੱਡ ਦਿੰਦੇ ਸਾਨੂੰ ਕੋਈ ਚੱਕਰ ਨਹੀਂ।
ਹਾਂ ਹਾਂ, ਸਾਨੂੰ ਕੋਈ ਚੱਕਰ ਨਹੀਂ।
ਅੱਛਾ, ਠੀਕ ਹੈ
ਇੰਡੀਆ ਕਰੀ ਮੈਂ ਕਾਲੀਆਂ ਪੱਠਾਂ
ਬਾਈ, ਬੱਕਰਾ ਇਹਨਾਂ 'ਚ ਹੀ ਛੱਡਦੇ ਆ ਇਹ। ਵਿੱਚ ਕਹਿ ਦਿੰਦੇ ਆ ਵੀ ਹਨਾ ਇਹ ਚੀਜ਼ ਗਲਤ ਆ, ਪਰ ਗਲਤ ਨਹੀਂ ਹੈਗੀ, ਇਹ ਪੁਰਾਣੇ ਬੰਦੇ ਨੇ ਇਹਦਾ ਸਾਰੀ ਐਂ ਕਰਦੇ ਆ ਮੈਨੂੰ ਲੱਗਦਾ, ਜਿੰਨਿਆਂ ਦੀ ਤਕਰੀਬਨ ਬਣਾਈ ਆ ਪੁਰਾਣੇ ਬੰਦਿਆਂ ਦੀ।
ਹਾਂਜੀ ਵੀਰੇ,
ਤੇ ਆਹ ਬੱਕਰੀਆਂ ਦੇਖ ਲਓ, ਨਾ ਤਾਂ ਕਿਸੇ ਪਾਸਿਓਂ ਬਿਊਟੀ 'ਚ ਫਰਕ ਆ ਨਾ ਦੁੱਧ 'ਚੋਂ।
ਲੈ ਦੇਖੋ ਜੀ,
ਕਿਉਂ ਦੁੱਧ ਹੁਣ ਇਹਨਾਂ ਦੇ ਚਾਹ ਪੀਤੀ ਆ, ਇੰਨੇ ਬੰਦੇ ਨੂੰ ਚਾਹ ਪਿਆਈ ਆ, ਜੇ ਦੁੱਧ ਆ ਤਾਂ ਹੀ ਪਿਆਈ ਆ ਸਾਰਾ।
ਕੋਈ ਨਹੀਂ ਦੁੱਧ ਚੱਲੀ ਜਾਂਦਾ ਜੀ, ਚਾਹ ਤਾਂ ਸਾਰੀ ਦਿਹਾੜੀ ਚੱਲੀ ਜਾਣੀ।
ਹਾਂ ਹਨਾ।
ਇਹ ਵੀ ਵੀਰੇ ਇੱਕ ਮਾਂ ਦੀ ਨੇ ਜੋੜੀ।
ਹੂੰ, ਹਾਂ,
ਸਕੀਆਂ ਭੈਣਾਂ ਨੇ ਜੀ,
ਹਾਂ ਸਕੀਆਂ, ਹਾਂ ਸਕੀਆਂ ਜੋੜੀ ਜੋੜੀ ਆ ਵੀਰੇ।
ਇਹ ਵੀ ਸਕੀਆਂ ਭੈਣਾਂ ਨੇ ਬਾਈ, ਜੋੜੀ ਜੋੜੀ ਆ ਬਈ। ਦੇਖ ਲਓ, ਉਹਨੂੰ ਜੋੜੀਆਂ ਜੋੜੀਆਂ ਦਿਖਾਉਂਦੇ ਆ।
ਹਾਂਜੀ ਹਾਂਜੀ।
ਤੇ ਇਹਨਾਂ ਦੀਆਂ ਮਾਵਾਂ ਸੇਲ ਕਰਤੀਆਂ।
ਇਹ ਮਾਮਾ ਸੇਲ ਕਰਦੀਆਂ ਵੀਰੇ।
ਠੀਕ ਆ।
ਹਾਂਜੀ।
ਸੇਲ ਬਾਈ ਕਦੋਂ ਕਰਦੇ ਹੋ ਬੱਕਰੀ? ਜਦੋਂ ਕਿੰਨੀਆਂ ਝੋਲੀਆਂ ਲੈ ਲਓ ਬੱਕਰੀ ਤੋਂ ਫੇਰ ਸੇਲ ਹੁੰਦੀ?
ਸੇਲ ਜ਼ਿਆਦਾਤਰ ਵੀਰੇ ਦਾ ਬਸ ਕੁਦਰਤੀ ਗਾਹਕ ਦੇ ਸਿਰ ਤੇ ਆ।
ਅੱਛਾ ਅੱਛਾ, ਵੀ ਐਂ ਨਹੀਂ ਉਹ ਕਰਦੇ ਵੀ ਆਪਾਂ ਇਹਦਾ।
ਹਾਂਜੀ, ਕਾਹਦੇ ਵੀ ਹੋ ਸਕਦੀ ਆ ਤਾਂ ਵੀਰੇ, ਹਾਂ, ਇਹਦਾ ਕੋਈ ਚੱਕਰ ਨਹੀਂ। ਨਾ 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 ਵੀਰੇ, ਸਾਰਾ ਕੁਝ ਦੇਖਣਾ ਪੈਂਦਾ।
ਕਬੀਲਦਾਰੀ
ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ।
ਇਹਨਾਂ ਸਿਰ ਤੇ ਹੀ ਆ।
ਅੱਛਾ, ਠੀਕ ਹੈ। ਵੀ ਬੱਕਰੀਆਂ ਤੇ ਭੇਡਾਂ ਸਿਰ ਤੇ ਹੀ ਉਹ ਆ
ਹਾਂਜੀ ਹਾਂਜੀ,
ਬਸ ਇਹੀ ਕੁਛ ਆ ਜੀ, ਹੋਰ ਕੁਛ ਨਹੀਂ ਹੈਗਾ।
ਬਸ। ਠੀਕ ਹੈ।
ਭੇਡਾਂ ਬੱਕਰੀਆਂ।
ਕਬੀਲਦਾਰੀ ਇਹਨਾਂ ਸਿਰ ਤੇ ਹੀ ਆ।
ਹੂੰ, ਤੇ ਆਹ ਦੇਖ ਲਓ ਬਾਈ ਬੱਕਰੀਆਂ ਇਹਨਾਂ ਦੀਆਂ, ਤੇ ਦੱਸਿਓ ਕਮੈਂਟ ਕਰਕੇ ਵੀ ਬਾਈਆਂ ਦੀ ਨਸਲ ਕਿਵੇਂ ਲੱਗੀ ਤੁਹਾਨੂੰ, ਸਾਂਭੀ ਹੋਈ ਆ ਪੁਰਾਣੀਆਂ ਬੱਕਰੀਆਂ। ਤੇ ਬਾਈ
ਆ ਪੂਰੀ ਪੱਠ।
ਉਹ ਆਪਣਾ ਜੇ ਕੋਈ ਬੱਚਾ ਬੁੱਚਾ ਲਵੇ ਬੱਕਰੀਆਂ ਦਾ, ਛੋਟੀਆਂ ਜਾਂ ਪੱਠਾਂ ਜਾਂ ਬੱਕਰਾ,
ਹਾਂਜੀ ਜੀ ਵੀਰ।
ਦੇ ਦਾਂਗੇ ਕੋਈ ਨੀ।
ਉਹ ਵੀ ਮਿਲ ਜਾਂਦਾ?
ਹਾਂ, ਪੱਠਾਂ ਪਾਲ ਲੈਣੇ ਵੀਰ, ਬੱਕਰਾ ਦੇ ਦੂ ਦਿੰਦੇ ਆ।
ਆ ਸੂਆ ਪੈ ਜਾਣ ਦੇ। ਹਾਂ ਜੀ,
ਅੱਛਾ, ਬੱਕਰਾ ਦੇ ਦਿੰਦੇ ਹੈ।
ਪੱਠਾਂ ਬੱਕਰੀਆਂ ਬਣਾ ਲੈਣੇ ਆ।
ਹੂੰ, ਬੱਕਰੇ ਕਿੰਨੇ ਰੱਖਿਆ ਇੰਨੇ ਮਾਲ 'ਚ ਬਾਈ?
ਇਹ ਵੀਰ ਦੋ ਨੇ।
ਦੋ ਰੱਖੇ ਹੋਏ ਨੇ।
ਹਾਂ ਵੀਰ, ਇੱਕ ਲੈ ਕੇ ਆਇਆ ਵੀਰ।
ਠੀਕ ਆ, ਇੱਥੇ ਲੈ ਕੇ ਆਏ ਹੋ? ਇੱਕ ਬੱਕਰਾ ਲਿਆਇਓ ਹੈ,
ਹਾਂ ਹਾਂ
ਦਿਖਾ ਦੇਣੇ ਜੀ ਉਹ
ਦੂਜਾ ਕਿੱਥੇ? ਉਹ ਬੱਕਰਾ ਦਿਖਾ ਬਈ। ਆਹ ਦੇਖੋ ਇਹਦੇ ਕੰਨ ਬਾਈ ਬੱਕਰੀ ਦੇ। ਇਹ ਬਾਈ ਨਾਗਰੀ ਆ ਗਈ।
ਹਾਂ, ਨਾਗਰੀ ਭੂਰੀ ਜਾ ਗਈ ਵੀਰ।
ਇਹ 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 ਕਿਹੜਿਆਂ ਚੋਂ ਆ ਗਈ ਬਾਈ ਫਿਰ?
ਇਹ ਸਾਡੀਆਂ ਪਹਿਲੀਆਂ ਬੱਕਰੀਆਂ ਹੀ ਵੀਰ।
ਅੱਛਾ, ਪਹਿਲਾਂ ਨਾਗਰੀਆਂ ਹੁੰਦੀਆਂ ਸੀ।
ਹਾਂ ਹਾਂ, ਸਾਰੇ ਹੀ ਨਾਗਰੀ ਹੁੰਦੀਆਂ ਪਹਿਲਾਂ ਵੀਰ।
ਅੱਛਾ, ਠੀਕ ਹੈ।
ਹਾਂ ਹਾਂ, ਨਹੀਂ ਬਾਹਰਲੀ ਬੱਕਰੀ ਜ਼ਿਆਦਾਤਰ ਆਪਣੇ ਘਰ ਦੀ ਆ, ਪੱਠਾਂ ਪੁੱਠਾਂ ਪਾਲਦੇ ਆ।
ਹੂੰ, ਠੀਕ ਆ ਬਈ।
ਹਾਂਜੀ ਵੀਰ।
ਮੁੱਲ ਮੁੱਲ ਨਹੀਂ ਕੋਈ ਲੈਤੀ, ਕੋਈ ਲਿਹਾਜ਼
ਨਾ ਨਾ ਨਾ, ਕੋਈ ਚੰਗੀ ਲੱਗੇ
ਵੀਰਾਂ, ਕੋਈ
ਲੂਜ?
ਲੈ ਵੀ ਲਈ ਦੀ ਆ ਵੀਰ।
ਅੱਛਾ,
ਪਸੰਦ ਆ ਗਈ ਲੈ ਵੀ ਆਈਏ ਜੀ।
ਹਾਂ, ਲੈ ਵੀ ਲਈ ਦੀ
ਠੀਕ ਹੈ।
ਕੋਈ ਬਾਹਰੋਂ ਅੰਦਰੋਂ ਕੋਈ ਪਸੰਦ ਆ ਜੀ ਲੈ ਵੀ ਆਈ।
ਆ। ਛੇ ਦੰਦ ਆ ਵੀਰੇ ਪੱਠ।
ਆਹ ਸ਼ੇਰਾਂ ਸ਼ੇਰੀ ਹੈ, ਆਹ ਜੋੜੀ ਆ ਇਹ ਵੀ ਸ਼ੇਰੀਆਂ ਦੀ।
ਹਾਂ ਹਾਂ ਹਾਂ, ਇਹਨੇ ਦੂਜੇ ਸੂਣਾ ਵੀਰ। ਹਾਂ ਹਾਂ ਵੀਰ।
ਕਰ ਲਾ ਜੀ।
ਇਹ ਵੀ ਇਹਨਾਂ ਚ ਹੀ ਨੇ?
ਹਾਂ ਵੀਰ, ਇਹ ਡੋਡੀ ਨੇ।
ਅੱਛਾ, ਅੱਡੋ ਅੱਡੀ ਨੇ।
ਹਾਂ ਜੀ ਵੀਰ।
ਠੀਕ ਹੈ। ਇਹਦੀ ਹਾਈਟ ਜ਼ਿਆਦਾ ਹੈ ਨਾ।
ਹਾਂ ਵੀਰੇ, ਇਹ ਛੇ ਦੰਦ ਆ, ਨਵੇਂ ਅੱਠ ਦੰਦ ਆ ਵੀਰ।
ਇਹ ਅੱਠ ਦੰਦ ਹੋ ਗਈ ਹੈ ਨਵੇਂ।
ਹਾਂਜੀ, ਆ ਮੋੜ ਦੇ ਪਰ
ਹੂੰ, ਤੇ ਬਾਈ ਜਿਹੜਾ ਬੱਕਰਾ ਹੈਗਾ ਉਹ ਦਿਖਾਇਓ ਸਾਨੂੰ ਬੱਕਰਾ।
ਮੈਂ ਬੱਕਰਾ ਦਿਖਾਣਾ ਹੁਣ, ਬੱਕਰਾ ਲੈ ਕੇ ਆਇਓ,
ਦਿਖਾ ਦੇ।
ਲੋਹਾ ਬੱਕਰਾ ਲਿਆਓ ਆਪਣੇ ਨਾਲ। ਕਿੱਥੇ
ਹੁਣ ਹੁਣ ਕਿਹੜੇ ਤੋਂ ਕ੍ਰਾਸ ਕਰਾਈਆਂ ਨੇ ਬੱਕਰੀਆਂ?
ਹੁਣ ਵੀਰੇ ਲੋਹੇ ਤੋਂ ਕਰਾਈਆਂ।
ਜਿਹੜਾ ਉਰੇ ਆ?
ਤੁਹਾਨੂੰ ਦੱਸ ਦਿੰਦੇ
ਹਾਂ ਜੀ ਵੀਰ।
ਠੀਕ ਆ, ਲੈ ਵੀ ਉਹ ਦਿਖਾ ਦਿੰਨੇ ਆ ਬਾਈ। ਆ ਡੱਬੀਆਂ ਬੱਕਰੀਆਂ ਦੇਖ ਲਓ। ਫਿਰ ਬਾਈ ਜਿਵੇਂ ਤੁਸੀਂ ਹਨਾ ਹੋਰ ਘਰੋਂ ਬੱਕਰਾ ਲਿਆ ਕੇ ਪਾਇਆ ਸੀਗਾ, ਤਾਂ ਉਹਦੇ ਨਾਲ ਕੋਈ ਫਰਕ ਤਾਂ ਨਹੀਂ ਪਿਆ ਬਰੀਡ 'ਚ?
ਹਾਂਜੀ ਵੀਰ।
ਵੀ ਮੰਨ ਕੇ ਦੁੱਧ 'ਚ ਪੈ ਗਿਆ ਹੋਵੇ ਜਾਂ ਬਿਊਟੀ 'ਚ ਪੈ ਗਿਆ ਹੋਵੇ?
ਨਾ ਕੋਈ ਨਾ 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 ਨਾ, ਕੋਈ ਫਰਕ ਨਹੀਂ ਪਿਆ ਵੀਰੇ।
ਇਹ ਮਾਵਾਂ ਤੇ ਵਾਗੇ ਰਿਜ਼ਲਟ?
ਹਾਂ ਵੀਰੇ, ਮਾਮਾ ਤੇ ਵੀ ਬਾਗੇ ਬਾਗੇ ਬੋਕ ਵੀ ਚੰਗਾ ਹੀ ਛੱਡਦੇ ਆ ਵੀਰੇ ਦੇਖ ਕੇ।
ਅੱਛਾ, ਹੂੰ, ਖੜ ਜਾ ਕਰ।
ਕਹਾਂ ਮਾਂ ਬਾਪ ਮਾਂ ਬਾਪ ਦਾ ਪਤਾ ਲੈ ਕੇ, ਖਾਨਦਾਨ ਦੇਖ ਕੇ ਫਿਰ ਛੱਡਦੇ ਆ। ਹਰ ਹਰ ਇੱਕ ਦਾ ਬੋਕ ਨਹੀਂ ਛੱਡਦੇ ਵੀਰ।
ਠੀਕ ਆ, ਲਓ ਵੀ ਬਾਈ ਆਹ ਬੱਕਰਾ ਦੇਖ ਲਓ ਲੋਹਾ।
ਛੱਡ ਦੇ, ਖਾਨਦਾਨੀ ਛੱਡਾਂਗੇ।
ਥੱਲੇ ਜਿਹਨੂੰ ਦਿਖਾ ਦੇ ਬਈ ਮਾੜਾ ਜਿਹਾ ਬੱਕਰਾ। ਲਓ ਵੀ ਇਹ ਤੋਂ ਕ੍ਰਾਸਿੰਗ ਲੈਤੀ ਆ ਹੁਣ ਹੈ।
ਹਾਂ ਹਾਂ ਵੀਰੇ, ਕਰਾਈਆਂ ਨੇ, ਪਹਿਲੀ ਵਾਰ ਛੱਡਿਆ ਹੈ।
ਹੂੰ, ਫਸਟ ਟਾਈਮ ਸਾਡਾ ਹੈ। ਇਹਦਾ ਰਿਜ਼ਲਟ ਤਾਂ ਨਹੀਂ ਆਇਆ ਪਹਿਲਾਂ ਤੁਹਾਡੇ ਲਵੇ?
ਨਹੀਂ ਆਇਆ, ਕੋਈ ਨਹੀਂ ਆਇਆ ਵੀਰੇ।
ਪਹਿਲਾਂ ਛੋਟੇ ਤੋਂ ਲਵਾਈ ਨਹੀਂ ਕੋਈ?
ਨਾ ਨਾ, ਕੋਈ ਨਹੀਂ ਲਵਾਈ ਵੀਰੇ।
ਕਿੰਨੇ ਦੰਦਾਂ ਦੇ ਛੱਡਦੇ ਹੋ ਫਿਰ ਇਹ?
ਇਹ ਜ਼ਿਆਦਾਤਰ ਛੇ ਦੰਦ ਹੀ ਛੱਡਦੇ ਸੀ ਵੀਰੇ।
ਛੇ ਦੰਦ ਤੇ ਵੀ ਫੇਰ ਰਿਜ਼ਲਟ ਚੰਗਾ ਹੁੰਦਾ?
ਹਾਂ ਹਾਂ ਵੀਰ, ਬਾਕੀ ਛੋਟਾ ਵੀ ਛੱਡ ਦਿੰਦੇ ਨੇ, ਆਪੋ
ਕਈ ਵਾਰੀ ਕੱਦ
ਹੂੰ, ਹਾਂ, ਵਿੱਚ ਮੈਂ ਹਰ ਕਹਿ ਦਿੰਦੇ ਆ ਵੀ ਰਿਜ਼ਲਟ ਲੈਣ ਦੇ ਮਾਰੇ ਵੀ ਛੋਟਾ ਛੱਡ ਦਿੰਦੇ ਆ ਨਾ।
ਆਪਣੀ ਸਮਝ ਆ ਵੀਰੇ। ਨਹੀਂ ਨਹੀਂ, ਕੋਈ ਚੱਕਰ ਨਹੀਂ ਹੈਗਾ ਵੀਰੇ।
ਹੂੰ, ਇਹ ਬੱਕਰਾ ਬਈ ਚੰਗਾ ਬੱਕਰਾ ਦੇਖ ਲਓ। ਤੇ ਹਾਂ, ਝਾਲਰ ਵੀ ਵਧੀਆ ਹਨਾ, ਝਾਲਰ ਝੁੱਲਰ।
ਬਾਕੀ ਮਾਂ ਬਹੁਤ ਚੰਗੀ ਸੀ ਵੀਰੇ ਇਹਦੀ।
ਅੱਛਾ, ਕਿੰਨਾ ਦੁੱਧ ਸੀ ਮਾਂ ਥੱਲੇ?
ਮਾਂ ਥੱਲੇ ਵੀਰੇ ਪਲੂਣ ਥੱਲੇ ਸਾਢੇ ਤਿੰਨ ਕਿਲੋ ਦੁੱਧ ਚੋਇਆ।
ਸਾਢੇ ਤਿੰਨ ਕਿੱਲੋ ਹੈ।
ਹਾਂਜੀ ਵੀਰੇ।
ਠੀਕ ਆ ਬਾਈ, ਊਂ ਬੱਕਰੀਆਂ ਥੱਲੇ ਕਿੰਨਾ ਤੋਂ ਕਿੰਨਾ ਕਿੰਨਾ ਦੁੱਧ ਆ?
ਵੀਰੇ ਐਵੇਂ ਝੂਠ ਮਾਰੀ ਗਏ, ਚਾਰ ਕਿਲੋ ਤੱਕ ਦੇ ਦਿੰਦੇ ਨੇ ਬੱਕਰੇ। ਹਾਂ ਜੀ, ਉਹ ਵੀ ਜ਼ੋਰ ਮਾਰ ਕੇ ਸੇਵਾ ਕਰਕੇ।
ਚਾਰ ਕਿੱਲੋ ਤੱਕ ਜ਼ੋਰ ਮਾਰ ਕੇ ਹੈ।
ਦੜਾ ਜਾਣੀ ਦੀ ਵੀਰੇ, ਦੋ ਢਾਈ ਕਿਲੋ ਦੇਈ ਜਾਣਾ
ਹਾਂ ਹਾਂ, ਉਹ ਹਾਂ ਬੱਕਰੀ ਦੋ ਢਾਈ ਕਿਲੋ ਦੁੱਧ ਦਿੰਦੀ।
ਹਾਂ,
ਦੜਾ ਲੋਟ ਆ,
ਬੱਲੇ
ਠੀਕ ਹੈ।
ਐਵੇਂ ਚਾਰ ਕਿਲੋ ਪੰਜ ਕਿਲੋ ਦਾ ਕੀ ਫਾਇਦਾ।
ਜੀ।
ਜਿਹੜੇ ਬਾਈ ਜਿਹੜੇ ਜਿਹੜੇ ਕਹਿੰਦੇ ਆ ਵੀ ਸਾਡੀਆਂ ਛੇ ਛੇ।
ਨਹੀਂ ਵੀਰੇ, ਇਹ ਤਾਂ ਹੁਣ ਪਤਾ ਪਤੀਲੇ 'ਚ ਹੀ ਲੱਗਦਾ ਪਾ ਕੇ ਹੈਂ।
ਹੁਣ ਅਸੀਂ ਕਹੀ ਜਾਂਦੇ ਜੀ, ਉਹਦਾ ਕੀ ਫਾਇਦਾ ਹੈਗਾ ਗੋਲੇ ਛੱਟਣ ਦਾ ਨਾ।
ਹਾਂ,
ਜਿਆਦਾ ਬੰਦਾ ਜਵਾਬੇ ਜਦੀ। ਹਾਂ ਜੀ, ਫੇਰ ਸਵਾਦ ਦੀ ਗੱਲ ਆ ਵੀਰੇ।
ਠੀਕ ਹੈ।
ਨਹੀਂ ਵੀ ਵਧੀਆ ਜਿਹੜਾ ਦੋ ਢਾਈ ਕਿਲੋ ਦੜਾ ਪਾਈ
ਹਾਂ,
ਬਸ ਬਸ, ਹਾਂ
ਜਾਂਦਾ ਉਹ ਵੀ ਲੋਟ ਆ,
ਹੂੰ,
ਹਾਂ ਹਾਂ
ਜਿਹੜਾ ਸੌ ਗ੍ਰਾਮ ਦਾ
ਮਹਾ ਹੁਣ ਤਾਂ ਵੀ ਜਿਹੜੇ ਹਿਸਾਬ ਨਾਲ ਚਰਾਂ ਦਾ ਹਨਾ ਜਾਂ ਖੁਰਾਕ ਆ, ਜੇ ਬਾਈ ਇਹਨਾਂ ਨੂੰ ਚੰਗੀ ਖੁਰਾਕ ਪੂਰੀ ਫੁੱਲ ਪਵੇ, ਜਿਵੇਂ
ਹਾਂ ਵੀਰੇ, ਹਾਂ ਵੀਰੇ, ਹਾਂ
ਹਾਂਜੀ
ਪਹਿਲਾਂ ਤੁਹਾਡੇ ਬਜ਼ੁਰਗ ਪਾਉਂਦੇ ਹੁੰਦੇ ਸੀ, ਆ ਮਾਗਰ ਬੈਠੇ ਨਾ
ਹਾਂਜੀ ਵੀਰ,
ਹਾਂ ਜੀ।
ਫਿਰ।
ਇਹਨਾਂ ਦੀ ਲਾਈਨ ਹੀ ਆ ਵੀਰੇ, ਇਹੀ ਲੜੀ ਯਾਰ, ਇਹੀ ਲੜੀ ਸਾਨੂੰ ਲੱਗੀ ਆ ਮਗਰ।
ਹਾਂ ਹਾਂ, ਨਾ ਫੇਰ ਇਹ ਦੇ ਦੇਣਗੀਆਂ ਦੁੱਧ ਪੂਰਾ?
ਦੁੱਧ ਫੁੱਲ ਹੁਣ ਵੀ ਫੁੱਲ ਦਿੰਦੀਆਂ ਨੇ ਵੀਰੇ ਸੇਵਾ ਨਾਲ ਵਧੀਆ, ਜਾਣੀ ਘਰ ਚਲਾਉਂਦੇ ਆ।
ਅੱਛਾ, ਸੇਵਾ ਨਾਲ। ਹੂੰ,
ਲੈ ਆ ਬੱਚਾ ਦਾ ਮਾਂ ਮੈਂ ਲਾਉਣਾ
ਹਾਂਜੀ, ਆ ਮਾਂ ਵਾ, ਆ ਬੱਚਾ ਰੱਖਿਆ ਵਾ।
ਆ ਰੱਖਿਆ ਗਿਆ ਹੈ।
ਹਾਂਜੀ ਵੀਰੇ,
ਆ ਦਿਖਾਈ ਬਾਈ, ਬੱਕ ਥੱਲੋਂ ਦਿਖਾ, ਬੱਕਰੀਆਂ ਦਿਖਾ ਦੇ।
ਇਹ ਹਜੇ ਅੱਠ ਮਹੀਨੇ ਦਾ ਬੱਚਾ ਵੀਰੇ।
ਅੱਠ ਮਹੀਨਿਆਂ ਦਾ।
ਹਾਂਜੀ ਹਾਂ ਹਾਂ ਵੀਰੇ, ਮਤਲਬ ਬਰੀਡ ਬਰੀਡ ਵਾਸਤੇ।
ਇਹ ਹੁਣ ਮਾਲ 'ਚ ਰੱਖੋਗੇ, ਬਰੀਡਿੰਗ ਲਾਵੋਗੇ ਤੋਂ?
ਹਾਂਜੀ,
ਗਾਹਾਂ ਤਿਆਰ ਹੋ ਜੂਗਾ।
ਠੀਕ ਹੈ। ਇਹ ਕੱਲੀ ਦਿੱਤਾ ਸੀ ਇਹਨੇ ਕਿ ਨਾ?
ਹੂੰ ਇੱਕ ਹੀ ਦਿੱਤਾ ਸੀ ਵੀਰਾ।
ਠੀਕ ਹੈ ਬਾਈ।
ਹਾਂਜੀ
ਨਾਲੇ ਉਹ ਕਹਿੰਦੇ ਹੁੰਦੇ ਆ, ਮੈਂ ਪਹਿਲਾਂ ਵੀ ਇੱਕ ਵੀਡੀਓ 'ਚ ਗੱਲ ਕੀਤੀ ਸੀਗੀ ਇਹ ਵੀ ਜਿਹੜੀ ਵੀ ਇੱਕ ਬੱਚਾ ਹੋਵੇ ਜੇ ਸਿੰਗਲ ਵੀ, ਉਹ ਕਹਿੰਦੇ ਵੀ ਬਰੀਡਿੰਗ ਲਈ ਰੱਖੀਦਾ ਨਹੀਂ ਹੁੰਦਾ ਵੀ ਗਾਹਾਂ ਬੱਚੇ ਰਿਜ਼ਲਟ।
ਹਾਂਜੀ। ਨਾ ਨਾ। ਨਹੀਂ ਨਹੀਂ ਵੀਰੇ, ਆਇਆ ਸਾਡੇ ਤਾਂ ਹੁਣ ਬੁੜਿਆਂ ਤੋਂ ਸਿੱਖਦੇ ਹਾਂ ਅਸੀਂ, ਸਾਡੇ ਇੱਕ ਵਾਲੀ ਰੱਖਦੇ ਨੇ ਵੀਰਾ।
ਅੱਛਾ, ਇੱਕ ਵਾਲਾ ਰੱਖਦੇ ਆ, ਉਹਦਾ ਕੀ ਕਾਰਨ ਆ ਬਾਈ?
ਹਾਂਜੀ ਹਾਂਜੀ, ਉਹਦਾ ਆਇਆ ਨਾਲੇ ਤਾਂ ਮਜ਼ਬੂਤ ਹੁੰਦਾ ਵੀਰਾ, ਨਾਲੇ ਬੱਕਰੀ ਨਹੀਂ ਟੁੱਟਦੀ ਹੈਗੀ ਇੰਨੀ, ਨਾਲੇ ਬੱਚਾ ਵਧੀਆ ਹਾਈਟ ਕਰ ਜਾਂਦਾ ਫਿਰ।
ਠੀਕ ਆ, ਦੇਖ ਲਓ ਨਾ ਹੱਡਾਂ ਪੈਰਾਂ ਦਾ ਜਿਵੇਂ ਮਜ਼ਬੂਤ ਆ। ਅੱਛਾ, ਫਿਰ ਇਹਦੀ ਦੁੱਧ ਕਿੰਨਾ ਇਹਦੀ ਮਾਂ ਥੱਲੇ ਆ?
ਇਹਦੀ ਮਾਂ ਥੱਲੇ ਵੀਰੇ ਹੈਗਾ ਸਾਢੇ ਤਿੰਨ ਚਾਰ ਕਿੱਲੋ।
ਸਾਢੇ ਤਿੰਨ ਚਾਰ ਕਿਲੋ, ਵੀ ਚੰਗੇ ਦੁੱਧ ਵਾਲੀ ਦਾ ਰੱਖਿਆ ਹੈ।
ਹਾਂ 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 ਵੀ ਚੰਗੇ ਦੁੱਧ ਵਾਲੀ ਵੱਧ ਦੇਖ ਕੇ ਛੱਡਦੇ।
ਦੇ ਉੱਚੀ ਰੱਖਿਆ ਸਾਰਾ ਕੁਝ।
ਹਾਂਜੀ।
ਹੂੰ
ਵੱਡੀ ਹੋ ਗਈ ਹੁਣ ਥੋੜੀ ਜਿਹੀ। ਇਹ
ਹੂੰ
ਹੂੰ
ਚੌਥੇ ਸੂਈ ਹੋਊਗਾ ਨਾ?
ਹੈ
ਠੀਕ ਆ,
ਇਹ ਚੌਥੇ
ਹਾਂ, ਚੌਥੀ ਸੂਆ।
ਚੌਥੇ ਸੂਏ
ਹਾਂ
ਓਕੇ, ਮੈਨੂੰ ਪਤਾ
ਹੈ।
ਹਾਂ ਹਾਂ, ਚੌਥੇ ਆ ਵੀਰੇ।
ਠੀਕ ਆ ਬਾਈ। ਉਹ ਇਹਦੀ ਹਾਈਟ ਦੂਜਿਆਂ ਨਾਲੋਂ ਥੋੜੀ ਜਿਹੀ ਘੱਟ ਆ ਹਨਾ?
ਹਾਂ ਹਾਂ, ਛੋਟੀ ਆ ਵੀਰੇ, ਇਹ ਛੋਟੀ ਲੱਗ ਗਈ ਸੀ।
ਹਾਂ ਫਿਰ।
ਹੈਡ ਦਾ ਨਹੀਂ
ਅੱਛਾ, ਤਾਂ ਘੱਟ ਰਹਿ ਗਈ ਵੀ, ਉਹ ਨਹੀਂ ਕੋਈ ਚੱਕਰ।
ਹਾਂ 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 ਹਾਂ, ਉਹ ਕੋਈ ਚੱਕਰ ਨਹੀਂ ਵੀਰੇ, ਹਾਈਟ ਹੂਟ ਦਾ ਨਹੀਂ।
ਬਾਈ, ਹੈਡ ਦਾ ਨਹੀਂ ਸਾਨੂੰ ਕੋਈ ਚੱਕਰ, ਚੰਗੀ ਹੋਵੇ ਨਸਲ ਵਧੀਆ।
ਬਾਕੀ ਜੰਮਦੀ ਬਹੁਤ ਆ ਘਰੇ ਨੇ ਹੁਣ ਇਹਦੀਆਂ ਪੱਠਾਂ ਸੀ ਲੋਹੇ।
ਅੱਛਾ ਠੀਕ ਆ ਬਾਈ। ਇਹਦਾ ਮੂੰਹ ਦਿਖਾਈ ਨੇੜੇ ਆ ਕੇ, ਕੱਲਾ ਮੂੰਹ ਇਹਦਾ ਦਿਖਾ ਦੇ, ਇਹਦਾ ਇਹਦਾ ਥੱਲੋਂ ਥੱਲੋਂ।
ਐਨ ਕਰਕੇ ਲੈ
ਅੱਛਾ, ਆਹ ਦੇਖੋ ਬਾਈ ਮੂੰਹ ਇਹਦਾ ਬੱਕਰੀ ਦਾ। ਆ ਅੱਖ ਦੇਖ ਲਓ, ਅੱਖ ਬਾਹਰ ਨੂੰ ਇਹਦੀ, ਤੇ ਸਿੰਗ ਦੇਖੋ, ਸਿੰਗ ਛੋਟੇ ਆ, ਨਾਲ ਹੀ ਮੁੜਦੇ ਆ।
ਬੱਚੇ ਦੇ ਵੀ
ਤੇ ਬਾਕੀ ਮੂੰਹ ਮੱਥਾ ਤੁਸੀਂ ਦੇਖ ਲਓ, ਨੱਕ ਨਕੌੜਾ, ਤੇ ਐਂ ਬੱਚੇ ਦਾ। ਬੱਚਾ ਦੇਖੋ, ਬੱਚੇ ਦਾ ਮੂੰਹ ਦਿਖਾਈ
ਥੱਲੇ ਕਰਕੇ ਦਿਖਾ ਠੀਕ ਆ।
ਦੇ। ਆਹ ਸਿੰਗ ਇਹਦੇ ਵੀ ਨਾਲ ਹੀ ਮੁੜਨਗੇ। ਇਹ ਮਾਂ ਤੇ ਜਾਊ ਬਾਈ ਤਕਰੀਬਨ। ਇਹ ਕਿਹੜੇ ਭੋਕ ਦਾ ਬਾਈ?
ਇਹ ਸਾਡੇ ਘਰੇ ਆ ਜੀ ਬੱਕਰਾ ਉਹਦਾ। ਹਾਂਜੀ।
ਅੱਛਾ, ਲੋਹੇ ਰੰਗ ਦਾ ਕਿ ਕਾਲਾ?
ਨਹੀਂ ਨਹੀਂ, ਕਾਲੇ ਦਾ ਵੀਰੇ, ਕਾਲੇ
ਕਾਲਾ ਹੀ ਇਹਦਾ ਪਿਓ।
ਕਾਲਾ ਗਾ।
ਦਾ।
ਬੱਕਰਾ ਪੂਰਾ ਦਿਖਾਈ ਨੇਪਲ ਮਾਂਗ ਨੂੰ ਹੋ ਕੇ ਬਾਈ। ਦੇਖੋ ਵੀ ਇਹ ਰੱਖਣਾ ਹੁਣ ਬਾਈਆਂ ਨੇ ਤੇ ਮਾਲ ਦੇ ਵਿੱਚ ਹੈ।
ਹਾਂਜੀ,
ਲਓ ਜੀ,
ਇਹ ਬਾਈ ਰਿਜ਼ਲਟ ਮਾਂ ਤੇ ਗਿਆ ਕਿ ਪਿਓ ਤੇ ਗਿਆ ਬੱਕਰੇ ਦਾ?
ਇਹ ਮਾਂ ਤੇ ਬੜਾ ਗਿਆ ਜੀ। ਹਾਂ, ਪਿਓ ਵੀ ਮਾਰ ਗਈ ਆ, ਇੱਕ ਖੂਨ ਦੇ।
ਮਾਂ ਤੇ ਵਾਲਾ ਗਿਆ,
ਹਾਂ ਖੂਨ ਹੀ ਆ ਵੀਰੇ।
ਇੱਕ ਖੂਨ ਦੀ ਆ ਹੈ। ਠੀਕ ਹੈ। ਤੇ ਬਾਈ ਕਿਤੇ ਬੱਕਰੇ ਦੇ ਜਿਵੇਂ ਉਹਦੀਆਂ ਭੈਣਾਂ ਕ੍ਰਾਸ ਕਰਾਤੀਆਂ ਜਾਂ ਐ,
ਨਹੀਂ ਨਹੀਂ, ਸਾਡੂ ਕੋਈ ਚੱਕਰ ਨਹੀਂ ਵੀਰੇ ਨਾ।
ਉਹ ਕੋਈ ਚੱਕਰ ਨਹੀਂ ਹੈ। ਠੀਕ ਹੈ। ਤੇ ਬੱਕਰੀ ਬਾਈ ਚੰਗੀ ਆ, ਬੱਕਰੀ ਦੇਖ ਲਓ।
ਲੈ ਪੂਰੀਆਂ ਦੇਖ ਲਓ ਜੀ ਹੁਣ ਦੋ ਪੂਰੀਆਂ ਪੂਰੀਆਂ ਆ ਗਈਆਂ।
ਲਓ ਵੀ ਆਹ ਭੂਰੀਆਂ ਹੈ,
ਹਾਂ, ਇਹਦੀ ਮਾਂ ਲਿਆ ਪੂਰੀ, ਉਹ ਦੂਈ ਮਾਂ ਲਿਆ ਇਹਦੀ ਬੜੀ ਸੂਣ ਵਾਲੀ।
ਬੱਕਰੀ ਠਾਲੇ ਆ ਠਾਲੀ ਮਾਂ ਇਹਨੂੰ।
ਆ ਲੈ ਠਾਲ,
ਮਗਰ ਬੈਠੀ ਆ।
ਕੋਈ ਨਾ, ਠਾਲ ਲੈ ਠਾਲ ਲੈ।
ਲਓ ਵੀ ਆਹ ਦੇਖ ਲਓ ਬਾਈ ਭੂਰੀਆਂ ਪੱਠਾਂ ਇਹਨਾਂ ਦੀਆਂ।
ਆਏ
ਇਹਨੇ ਸੂਆ ਦੇਣਾ ਹਜੇ?
ਨਹੀਂ ਵੀਰੇ, ਦੂਜਾ ਸੂਆ ਇਹਨੇ।
ਅੱਛਾ ਦੂਜਾ।
ਹਾਂ ਵੀਰੇ, ਨਹੀਂ ਸੂਣ ਵਾਲੀ ਆ ਵੀਰੇ, ਪਲੂਣ ਸੂਣਾ ਇਹਨੇ ਵੀਰੇ।
ਇਹਨੇ ਇਹਦੇ ਬੱਚੇ ਆ ਗਏ ਕਿ ਇਹ ਵੀ ਗੱਭਣਾ? ਅੱਛਾ, ਇਹਨੇ ਵੀ ਪਲੂਣ ਸੋਣਾ, ਇਹਨੇ ਵੀ ਸੂਣਾ ਹੈ।
ਹੂੰ ਹੂੰ
ਲੈ ਬਾਈ,
ਲਓ ਵੀ
ਇਹ ਮਾਂ ਵੀਰੇ ਨੇ।
ਅੱਛਾ ਪੁੱਤ ਉਧਰ ਦਿਖਾਉਣੀ ਕੋਈ ਐਂ ਕਰਕੇ ਜਾਣਾ।
ਇਹਦੀ ਮਾਂ। ਲਓ ਵੀ ਆਹ ਮਾਂ ਦੇਖ ਲਓ ਬਾਈ ਇਹਨਾਂ ਦੀ। ਤੁਹਾਨੂੰ ਅੱਜ ਦੀ ਵੀਡੀਓ ਵਿੱਚ ਇਹਦੀਆਂ ਬੱਕਰੀਆਂ ਦਿਖਾਈਆਂ ਨੇ ਬਾਈਆਂ ਦੀਆਂ ਵੀ ਬੰਦੇ ਖੋਲ ਦੇ ਜਾਲਾ।
ਇਹ ਝੋਲਾ ਖੋਲ ਦਿਖਾ ਦੇ, ਝੋਲਾ ਖੋਲ ਕੇ ਦਿਖਾ ਦੇ, ਖੋਲ ਦੇ ਖੋਲ ਦੇ, ਕੋਈ ਨਾ ਦਿਖਾ ਦੇ।
ਆਹ ਥਣ ਦਿਖਾ ਦੇ ਥੱਲੋਂ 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 ਥੱਲੋਂ
ਮਾਰ ਲੈਂਦੇ
ਚੱਡਾ ਪੂਰਾ ਜੜਤੀ ਦਾ ਮਗਰੋਂ ਵੀ ਦਿਖਾ ਦੇ, ਕੋਈ ਗੱਲ।
ਮਾਂਗਰੋਂ ਵੀ ਐਂ ਨੂੰ ਤੋਰੀ ਬੱਕਰੀ।
ਹਾਂ ਹਾਂ, ਦਿਖਾ ਦੇ।
ਤੇ ਆਹ ਦੇਖ ਲਓ ਬਾਈ। ਲਓ ਇਹਨੇ ਹੁਣ ਕਿੰਨੇ ਕੀ ਬੱਚੇ ਦਿੱਤੇ ਆ?
ਇਹਨੇ ਵੀਰ ਸੂਣਾ ਹੁਣ।
ਅੱਛਾ, ਸੂਣਾ ਹਜੇ ਤਿਆਰ ਆ। ਕਿੰਨੇ ਦਿਨਾਂ ਦੀ ਕੱਚੀ ਆ ਬਈ ਇਹ?
ਇਹ ਬਸ ਦਸ ਦਿਨ ਕੱਢੂ ਜੀ ਮਸਾਂ।
ਦਸ ਕੁ ਦਿਨ, ਫਿਰ ਲੇਵਾ ਹੋਰ ਬਣਾ ਜੂ ਹੈ।
ਹਾਂ ਹਾਂ ਫੁੱਲ ਪਾਉਣ।
ਠੀਕ ਹੈ ਬਾਈ, ਸੂਣ ਤੋਂ ਪਹਿਲਾਂ ਕੀ ਦਿੰਦੇ ਹੋ ਬੱਕਰੀ ਨੂੰ?
ਵੀਰੇ ਜ਼ਿਆਦਾਤਰ ਤੇਲ ਦਿੰਦੇ ਆ ਸਰੋਂ ਦਾ ਵੀਰੇ।
ਤੇਲ ਕਿਹੜਾ? ਸਰੋਂ ਦਾ।
ਹਾਂ
ਜਾਂ ਮਿਕਸ ਕਰਕੇ ਦੇ ਦਿਓ ਆਪਦੀ ਮਰਜ਼ੀ
ਠੀਕ ਹੈ।
ਹਾਂ ਮਿਕਸ ਕਰੇ ਦਿੰਦੇ ਆ।
ਮੈਂ ਕਿ ਕਾਹਦੇ ਨਾਲ?
ਤਿਲਾਂ ਦਾ ਤੇਲ ਕਰਦੇ ਹਾਂਜੀ ਹਾਂ, ਬਾਕੀ ਚੰਗਲਾ
ਅੱਛਾ, ਤਿਲਾਂ ਦਾ ਤੇਲ ਵੀ ਥਾਣ ਥੂਣ ਪੂਰਾ ਆਜੂ ਹੈ।
ਹਾਂ
ਆ ਜਾਂਦਾ ਜੀ।
ਜਿਵੇਂ ਬਾਈ ਉਹ ਉਹ ਆਹ ਚੋਈ ਆ ਬੱਕਰੀ, ਕਿਹਦਾ ਥਾਣ ਉੱਚਾ ਨੀਵਾਂ ਆ ਦਿਖਾਈ।
ਨਹੀਂ ਇਹ ਭਲਿਆਟੀ ਹੋ ਗਈ ਜੀ, ਗੱਭਣ ਹੋਏ ਭਲਿਆਟੀ ਚੱਕ ਜਾਂਦੀ ਨੇ ਵੀਰ।
ਭਲਿਆਟੀ ਕਰਕੇ ਕਰਦੇ ਆ ਜੀ।
ਇਹ ਚੱਕ ਜਾਂਦੇ ਨੇ, ਇਹ ਸੂਣ ਵੇਲੇ ਆਪੇ ਆਜੂ ਸੱਟ।
ਹਾਂ ਹਾਂ ਸੂਣ ਵੇਲੇ ਇੱਕੋ ਜਿਹਾ ਕਰੂ ਵੀਰ।
ਅੱਛਾ ਠੀਕ ਹੈ।
ਹੂੰ
ਤੇ ਬਾਈ ਬੱਕਰੀਆਂ ਦੇ ਮਰਵਾ ਦੇ ਕੈਮਰਾ ਕਰਾਂ ਸਾਰੀਆਂ ਤੇ।
ਨਾਲ ਦਾ ਤੇ ਘੁਮਾ ਦੀ।
ਤੇ ਇੱਧਰ ਆ ਬਜ਼ੁਰਗਾਂ ਕਿੰਨੀ ਕਰਦੀ
ਐ ਇਧਰੋਂ ਘੁਮਾ ਦੀ ਵੀਰ।
ਇੱਧਰ ਆਹ ਦੇਖੋ ਬਈ, ਆਹ ਖਾਣ ਦਾ ਇਹਨਾਂ ਦੇ ਸਿਰ ਤੋਂ ਚੱਲਦਾ ਬੱਕਰੀਆਂ ਦਾ, ਇਹ ਪੁਰਾਣੇ ਬਜ਼ੁਰਗ ਨੇ। ਇੱਥੇ ਇਕੱਠ ਦੇਖ ਲਓ ਬੱਕਰੀਆਂ ਕਿੰਨੀ ਵੀ ਕਿੰਨਾ ਗਾ, ਤੇ ਸਾਰੇ ਮੇਲੇ ਤੋਂ ਵੱਧ ਇਕੱਠ ਆਹ ਜਗ੍ਹਾ ਤੇ ਅੱਜ। ਤੇ ਬਾਈਆਂ ਦਾ ਆਪਾਂ ਹੁਣ ਧੰਨਵਾਦ ਕਰਦੇ ਆਂ, ਤੇ ਕਿਸੇ ਦਿਨ ਬਾਈਆਂ ਦੇ ਲਵੇ ਬਾਈ ਫੇਰ ਚੱਲਾਂਗੇ, ਘਰੇ ਬਣਾਵਾਂਗੇ ਵਧੀਆ, ਤੁਹਾਨੂੰ ਜਾਣਕਾਰੀ ਹੋਰ ਲੈ ਕੇ ਦੇਵਾਂਗੇ। ਆਹ ਵੀਡੀਓ 'ਚ ਕੁਛ ਤਾਂ ਮੇਲੇ ਕਰਕੇ ਇਕੱਠ ਆ ਹਨਾ, ਇਹਨਾਂ ਨੇ ਵੀ ਬੱਕਰੀਆਂ ਦਾ ਧਿਆਨ ਰੱਖਣਾ। ਤੇ ਆਪਾਂ ਹੁਣ ਬੱਕਰੀਆਂ ਦਿਖਾਤੀਆਂ ਵੀ ਬਰੀਡ ਹੈਗੀ ਆ। ਕਿਹੜਾ ਪਿੰਡ ਕਿਹਾ ਸੀ ਬਾਈ?
ਜਗੇੜਾ ਵੀਰੇ, ਨਾਨਕਪੁਰ ਜਗੇੜਾ।
ਹਾਂ ਵੀ ਉੱਥੇ ਬਾਈ ਬਰੀਡ ਹੈਗੀ ਆ, ਵੀ ਬੰਦੇ ਪੁਰਾਣੇ ਨੇ। ਤੇ ਪਹਿਲੀ ਵਾਰ ਬਣਾਈ ਆ।
ਪਹਿਲੀ ਵਾਰੀ ਵੀਡੀਓ ਬਣਾਈ ਹੈ ਵੀਰੇ।
ਬਾਈ ਕਹਿੰਦਾ ਵੀ ਮੈਂ ਬੋਲਣਾ ਨਹੀਂ ਬਾਈ ਵੀਡੀਓ ਦੇ ਵਿੱਚ, ਤੇ ਪਹਿਲਾਂ ਬੱਗੇ ਦੇ ਮਾਈਕ ਲਾਉਂਦੇ ਸੀ, ਮੈਂ ਕਿਹਾ ਬਾਈ ਨਹੀਂ ਚਾਹੀਦੀ ਯਾਰ, ਕਿਵੇਂ ਮਰਜ਼ੀ ਬੋਲਦੀ ਮੈਂ, ਪਰ ਮਾਈਕ ਤੇਰੇ ਲਾਵਾਂਗੇ।
ਹਾਂ ਹਾਂਜੀ ਹਾਂਜੀ ਵੀਰ, ਇਹਦੀ ਹਲਾਸ਼ੇਰੀ ਨੇ ਬਣ ਗਈ ਵੀਰ। ਹਾਂਜੀ ਹਾਂਜੀ ਵੀਰੇ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਆ ਬਾਈ, ਧੰਨਵਾਦ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਆ ਬਾਈ। ਕਹਿੰਦੀ।